ਅਰੇ ਬਾਪ।
ਭਾਜੀ, ਕਿਹਨੇ ਮਾਰੀ ਗੋਲੀ ਤੁਹਾਡੇ?
ਮੁੰਡਾ ਸੀ ਭਾਜੀ, ਦੋ।
ਦੋ ਮੁੰਡੇ?
ਹਾਂਜੀ।
ਕੱਲ੍ਹ ਦੀ ਗੱਲ ਹੈ?
ਕੱਲ੍ਹ ਨਹੀਂ, ਕੱਲ੍ਹ ਵੀ ਆਇਆ ਸੀ। ਕੱਲ੍ਹ ਖੂਹ ਤੇ ਗੇੜਾ ਮਾਰਿਆ ਤਾਂ ਫੇਰ ਆ ਗਿਆ ਸਵੇਰੇ 7 ਵਜੇ। ਮੈਂ ਫਿਰ ਸੋਚਿਆ ਕਿ ਆਹ ਮੁੰਡਾ ਫੇਰ ਆ ਗਿਆ। ਮੈਨੂੰ ਸ਼ੱਕ ਸੀਗਾ ਕਿ ਫੇਰ ਕੋਈ ਕਾਰਨ ਕਰੂਗਾ। ਮੈਂ ਪਿੱਛਾ ਕੀਤਾ, ਬਸ ਗੋਲੀ ਚਲਾਤਾ।
ਕਿਹੜੇ ਪਿੰਡ ਖੂਹ ਤੁਹਾਡਾ?
ਸਾਡੇ ਬਹਾਨੀ ਆ, ਰਾਣੀਪੁਰ ਗੋਲੀਆਂ ਫੋਟੋ ਆ ਸਾਡੇ ਕੋਲ।
ਕੋਈ ਮੁੰਡੇ ਦੀ ਪਛਾਣ ਹੈਗੀ ਉਹ ਜਿਹਨੇ ਗੋਲੀ ਮਾਰੀ? ਕੋਈ ਤੁਹਾਡੀ ਪੁਰਾਣੀ ਰੰਜਿਸ਼ ਚੱਲਦੀ ਹੈ?
ਨਹੀਂ ਨਹੀਂ, ਸਾਨੂੰ ਤਾਂ ਭਾਜੀ ਕੁਛ ਵੀ।
ਤੇ ਤੁਹਾਡਾ ਆਪਣਾ ਖੂਹ ਹੀ ਕੰਮ ਕਰਦੇ ਆ?
ਨਹੀਂ ਨਹੀਂ, ਸਾਡੇ ਆਪਣੇ ਆ।
ਕੀ ਨਾਂ ਕੀ ਪੂਰਾ ਆਪਣਾ?
ਹਾਂਜੀ, ਮੇਰਾ ਨਾਮ ਅਰੁਣ ਕੁਮਾਰ ਹੈ।
ਪਿਤਾ ਦਾ ਕੀ ਨਾਂ ਆ?
मालिक के नाम है अमरीक सिंह।
ਤੁਸੀਂ ਖੂਹ ਕਿਹਦਾ ਵਾ?
ਅਮਰੀਕ ਸਿੰਘ ਹੈ।
ਅੱਛਾ ਅੱਛਾ।
ਹਾਏ ਰੱਬਾ, ਓਏ ਹੋਏ ਹੋਏ।
ਤੁਹਾਨੂੰ ਟ੍ਰੀਟਮੈਂਟ ਮਿਲ ਰਿਹਾ ਸੀ?
ਹਾਂਜੀ।
ਟ੍ਰੀਟਮੈਂਟ, ਇਲਾਜ ਤੁਹਾਡਾ ਸਹੀ ਹੋ ਰਿਹਾ ਇੱਥੇ?
ਨਹੀਂ।
ਸਹੀ ਨਹੀਂ ਹੋ ਰਿਹਾ?
ਬਹੁਤ ਦਰਦ ਕਰਦਾ ਆ ਭਾਜੀ, ਦਿਖਦਾ ਤਾਂ ਹੈ ਹੀ ਨਹੀਂ।
ਕਿੰਨੀਆਂ ਗੋਲੀਆਂ ਵੱਜੀਆਂ ਭਾਜੀ?
ਤਿੰਨ ਆ।
ਉਹ ਇੱਕੋ ਬੰਦਾ ਸੀ ਜਿਹਨੇ ਮਾਰੀਆਂ?
ਦੋ ਬੰਦੇ ਸੀ।
ਭੱਜ ਗਏ?
ਹਾਂਜੀ, ਭੱਜ ਗਏ।
ਕੀ ਨਾਂ ਕੀ ਉਹਨਾਂ ਦੇ?
ਭਾਜੀ, ਪਤਾ ਨਹੀਂ।
ਤੁਹਾਡੇ ਪਿੰਡ ਦੇ ਹੀ ਬੰਦੇ ਹੈਗੇ?
ਨਹੀਂ ਨਹੀਂ, ਬਾਹਰਲੇ ਆ।
ਲੁੱਟਣ ਲੁੱਟਣ ਆਏ ਸੀ ਜਾਂ ਕੋਈ?
ਆ, ਲੁੱਟਣ ਲੁੱਟਣ ਆਇਆ। ਆਏ ਰੱਬਾ।
ਬਾਬੂ ਜੀ, ਕੀ ਮਾਮਲਾ ਸਾਰਾ? ਤੁਸੀਂ ਸਿਵਲ ਹਸਪਤਾਲ ਪੁੱਜੇ?
ਮੈਂ ਵੀਰ ਸਿੰਘ ਬਹਾਨੀ। ਮੈਂ ਕੱਲ੍ਹ ਤੋਂ ਮੇਰੀ ਰੈਕੀ ਹੋ ਰਹੀ ਸੀ। ਮੈਂ ਕੱਲ੍ਹ ਦਾ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ, ਕੋਈ ਪੁਲਿਸ ਵਾਲਾ ਪਹੁੰਚਿਆ ਨਹੀਂ। ਅੱਜ ਸਵੇਰੇ ਫੇਰ ਉਹੀ ਬੰਦੇ ਮੇਰੇ ਮਗਰ ਲੱਗ ਗਏ।
ਜੀ।
ਅਸੀਂ ਉਹਨਾਂ ਦਾ ਪਿੱਛਾ ਕੀਤਾ। ਜਾ ਕੇ ਪਿੱਛਾ ਕਰਦੇ ਕਰਦੇ ਅਸੀਂ ਰਾਣੀਪੁਰ ਗੁਰਦੁਆਰੇ ਕੋਲ ਆਏ। ਉੱਥੇ ਕੱਚੇ ਰਸਤੇ ਤੇ ਮੋਟਰਸਾਈਕਲ ਸੁੱਟ ਕੇ ਮੇਰੇ EMPLOYEE ਦੇ ਤਿੰਨ ਗੋਲੀਆਂ ਮਾਰ ਗਏ, ਪੰਜ ਫਾਇਰ ਕੀਤੇ ਉਹਨਾਂ ਨੇ।
ਕਿੰਨੇ ਕਿੰਨੇ ਕੁ ਵਜੇ ਦਾ ਸਮਾਂ ਸੀ?
ਤਕਰੀਬਨ 6:30 ਤੋਂ 7 ਦਾ ਸਮਾਂ ਸੀਗਾ।
ਤੜਕਸਾਰ, ਸ਼ਾਮ ਦਾ?
ਇਹ ਸਵੇਰ ਦਾ।
ਅੱਜ ਸਵੇਰ ਦਾ?
ਅੱਜ ਸਵੇਰ ਦਾ।
ਕਿੰਨੇ ਕੁ ਬੰਦੇ ਸੀਗੇ ਸਰ?
ਦੋ ਬੰਦੇ ਆ।
ਕਾਹਤੇ ਸੀਗੇ ਉਹ?
ਮੋਟਰਸਾਈਕਲ ਤੇ ਸੀ।
ਕੋਈ ਨੰਬਰ ਨੰਬਰ ਨੋਟ ਕੀਤਾ ਸੀ?
ਨੰਬਰ ਉਹਨਾਂ ਦੇ ਮੋਹਰੇ ਮੋਹਰੇ ਅੱਧੀ ਪਲੇਟ ਤੋੜੀ ਹੋਆ, ਮੋਟਰਸਾਈਕਲ ਬਰਾਮਦ ਹੋ ਗਿਆ।
ਕੋਈ ਪੁਰਾਣੀ ਰੰਜਿਸ਼ ਚੱਲਦੀ ਅੱਡੀ ਜਾਂ ਕੋਈ ਜਾਣ ਪਛਾਣ 'ਚ?
ਇਹ ਹਜੇ ਕੋਈ ਪਤਾ ਨਹੀਂ ਲੱਗਿਆ ਵੀ ਕਾਹਦੇ ਰੈਕਿੰਗ ਕਰਦੇ ਆ।
ਕੋਈ ਸ਼ੱਕ ਵਗੈਰਾ ਹੈਗਾ ਇਹ 'ਤੇ?
ਸ਼ੱਕ ਦੋ ਪਹਿਲੂ ਆ। ਇੱਕ ਸਾਡੇ ਮੁੰਡੇ ਨਾਲ ਥੋੜ੍ਹੇ ਦਿਨ ਮੁੰਡਿਆਂ ਦੀ, ਉੱਚੇ ਦੇ ਮੁੰਡਿਆਂ ਦੀ ਹੋਈ ਸੀ ਗੱਲ, ਤਾਂ ਉਹ ਵੀ ਧਮਕੀ ਦੇ ਕੇ ਗਏ ਸੀ।
ਜੀ। ਉਹ ਉਹ ਹੋ ਸਕਦੇ ਆ।
ਤਾਂ ਇੱਕ ਹੈਪੋ ਕਾਂਡ ਜਿਹੜਾ ਆ, ਮੁੰਡਾ ਜਿਹੜਾ ਮਾਰਿਆ ਸੀ, ਅਸੀਂ ਤੁਰਦੇ ਸੀ ਉਹਨਾਂ ਨਾਲ, ਉਹ ਵੀ ਹੋ ਸਕਦਾ।
ਜੀ ਜੀ। ਜੀ, ਹੁਣ ਜਿਹੜੇ ਮੁੰਡੇ ਤੇ ਕਿੰਨੀਆਂ ਗੋਲੀਆਂ ਵੱਜੀਆਂ?
ਮੁੰਡੇ ਦੇ ਤਿੰਨ ਗੋਲੀਆਂ ਵੱਜੀਆਂ ਜੀ।
ਤੁਹਾਡਾ ਵਰਕਰ ਹੈ?
ਹਾਂਜੀ, ਮੇਰਾ ਵਰਕਰ।
ਕੀ ਨਾਂ ਕੀ ਇਹਦਾ?
ਮੇਰਾ ਵਰਕਰ ਵੀ ਹੈ, ਮੇਰਾ ਪੁੱਤ ਵੀ ਹੈ।
ਕੀ ਨਾਮ ਕੀ ਜੀ?
ਅਰੁਣ ਕੁਮਾਰ।
ਇੱਕ ਬਿਹਾਰ ਦਾ ਰਹਿਣ ਵਾਲੇ ਜਾਂ?
ਹਾਂਜੀ, ਬਿਹਾਰ ਦੇ ਰਹਿਣ ਵਾਲੇ, ਮੇਰੇ ਕੋਲ 25 ਤੋਂ 30 ਸਾਲ ਹੋ ਗਏ ਰਹਿੰਦੇ ਨੇ।
ਤੁਹਾਨੂੰ ਟ੍ਰੀਟਮੈਂਟ ਸਹੀ ਮਿਲਿਆ ਇੱਥੇ ਜਾਂ?
ਟ੍ਰੀਟਮੈਂਟ ਐਵੇਂ ਫਸਟ ਏਡ ਹੀ ਆ, ਕੁਛ ਨਹੀਂ ਹੈ।
ਜੀ। ਫਸਟ ਏਡ ਮਿਲੀ ਹੈ।
ਹਾਂਜੀ।
ਅਤੇ ਕੀ ਮੰਗ ਕਰਦੇ ਆ ਤੁਸੀਂ?
ਬਸ ਜੀ, ਮੈਂ ਮੰਗ ਕਰਦਾ ਲੋਕਾਂ ਦਾ ਇਲਾਜ ਕਰਨਾ ਤਾਂ ਗਵਰਨਮੈਂਟ ਗੱਪਾਂ ਮਾਰਦੀ ਆ, ਇਲਾਜ ਕਰਨਾ ਤਾਂ ਸਹੀ ਕਰੋ, ਨਹੀਂ ਤਾਂ ਨਾ ਕਰੋ। ਹੁਣ ਮੈਂ ਪ੍ਰਾਈਵੇਟ ਹਸਪੀਟਲ ਲੈ ਕੇ ਚੱਲਿਆ।
ਸਰ, ਤੁਹਾਡਾ ਜਿਹੜੀ ਆ ਹਾਦਸਾ ਵਾਪਰਿਆ ਹੈਗਾ, ਇਸ ਵਿੱਚ ਪ੍ਰਸ਼ਾਸਨ ਕੋਈ ਕੋਈ ਦਰਖਾਸਤ ਕੋਈ ਆਇਆ ਕੋਈ ਜਾਂ ਕੋਈ ਗੱਲਬਾਤ ਹੋਈ?
ਪ੍ਰਸ਼ਾਸਨ ਨੂੰ ਫੋਨ ਤੇ ਐਸਪੀ ਸਾਹਿਬ ਦੇ ਰੀਡਰ ਨੂੰ ਇਨਫੋਰਮ ਕੀਤਾ ਕੱਲ। ਐਸਐਚਓ ਰਾਵਲਪਿੰਡੀ ਨੂੰ ਇਨਫੋਰਮ ਕੀਤਾ, ਲੇਕਿਨ ਕੋਈ ਨਹੀਂ ਬੋਲਿਆ। ਅੱਜ ਜਦੋਂ ਵਾਰਦਾਤ ਹੋ ਗਈ, ਗੋਲੀਆਂ ਲੱਗ ਗਈਆਂ ਬੰਦੇ ਦੇ, ਫੇਰ ਗਏ।
ਕੋਈ ਆਨਲਾਈਨ ਕੰਪਲੇਂਟ ਵੀ ਪਾਈ ਹੈ ਤੁਸੀਂ?
ਆਨਲਾਈਨ ਕੰਪਲੇਂਟ ਦੀ ਪਾਈ।
ਡਾਕਟਰ ਸਾਹਿਬ, ਇੱਕ ਮਰੀਜ਼ ਆਇਆ ਹੈਗਾ ਜਿੱਥੇ ਗੋਲੀਆਂ ਵੱਜੀਆਂ ਹੈਗੀਆਂ, ਕੀ ਮਾਮਲਾ ਇਸ ਤਰ੍ਹਾਂ ਕੀ ਸਾਹਮਣੇ ਆਇਆ?
ਦੇਖੋ ਜੀ, ਸਵੇਰੇ ਸਾਡੇ ਕੋਲ ਰੋਂਗ ਅਬਾਊਟ 7:30 ਵਜੇ ਇੱਕ ਪੇਸ਼ੈਂਟ ਆਇਆ ਜਿਹਦਾ ਨਾਮ ਅਰੁਣ ਕੁਮਾਰ ਹੈ, ਜਿਹੜਾ ਕਿ ਬਹਾਨੀ ਵਿਲੇਜ ਦਾ ਰਹਿਣ ਵਾਲਾ ਹੈ। ਇਹ ਇੰਸੀਡੈਂਟ ਜਿਹੜਾ ਹੋਇਆ ਹੈ, ਇਹ ਰਾਣੀਪੁਰ ਵਿਲੇਜ ਦਾ ਲਾਗੇ ਹੋਇਆ। ਇਸ ਵੇਲੇ 7:30 ਵਜੇ ਉਹਨਾਂ ਦੇ ਗਨ ਸ਼ਾਟ ਇੰਜਰੀ ਦੀ ਹਿਸਟਰੀ ਦੇ ਰਹੇ ਹੈ। ਗਨ ਸ਼ਾਟ ਹਿਸਟਰੀ ਇੰਜਰੀ ਦੇ ਰਹੇ ਹੈ। ਸਾਡੇ ਕੋਲ ਆਏ ਆ ਪੇਸ਼ੈਂਟ, ਅਸੀਂ ਉਹਦਾ ਟ੍ਰੀਟਮੈਂਟ ਕੀਤਾ ਹੈ, ਉਹਦੇ ਐਕਸਰੇ ਵਗੈਰਾ ਸਾਰੇ ਕਰਵਾਏ ਆ, ਪੁਲਿਸ ਇਨਫੋਰਮੇਸ਼ਨ ਕਰਤੀ ਹੈ।
ਸੋ ਕਿਸ ਤਰ੍ਹਾਂ ਦੀ ਕੰਡੀਸ਼ਨ ਹੈਗੀ ਹੁਣ ਜਦੋਂ?
ਕੰਡੀਸ਼ਨ ਇਸ ਲਈ ਤਾਂ ਸਟੇਬਲ ਹੈਗੀ ਹੈ, ਬਟ ਉਹਦੀ ਇੰਜਰੀਜ਼ ਹੈਗੀ ਹੈ। ਅਸੀਂ ਉਹਦਾ ਟ੍ਰੀਟਮੈਂਟ ਕਰਕੇ ਉਹਨੂੰ ਸ਼ਾਇਦ ਰੈਫਰ ਕਰਨਾ ਪਵੇ ਸਾਨੂੰ ਆਫਟਰ ਸਮ।